ਪਦਮ ਸ਼੍ਰੀ ਨਾਲ ਸਨਮਾਨਿਤ, ਸਰਸਵਤੀ ਪੁਰਸਕਾਰ ਵਿਜੇਤਾ, ਭਾਰਤੀ ਸਾਹਿਤ ਅਕਾਦਮੀ ਦੇ ਇਨਾਮ ਯਾਫਤਾ ਤੇ ਹੋਰ ਕਿੰਨੇ ਹੀ ਇਨਾਮਾਂ ਸਨਮਾਨਾਂ ਨਾਲ ਅਲੰਕ੍ਰਿਤ, ਜਿਨ੍ਹਾਂ ਦੀਆਂ 42 ਨਾਵਲ, 7 ਅੰਗਰੇਜ਼ੀ ਦੀਆਂ ਟਰਾਂਸਲੇਟਡ ਪੁਸਤਕਾਂ, 3 ਬਾਲ ਸਾਹਿਤ, 4 ਆਲੋਚਨਾ ਦੀਆਂ ਪੁਸਤਕਾਂ ਤੇ 7 ਕਹਾਣੀ ਸੰਗ੍ਰਹਿ ਆ ਚੁੱਕੇ ਨੇ। ਐਸੀ ਬਹੁਪੱਖੀ ਸ਼ਖਸੀਅਤ ਨਾਲ ਅੱਜ ਅਸੀਂ ਤੁਹਾਡਾ ਰਾਬਤਾ ਕਰਾਉਣ ਲੱਗੇ ਹਾਂ। 4 ਮਈ 1935 ਨੂੰ ਉੱਚੀ ਪਿੰਡ ਰੱਬੋ 'ਚ ਜਨਮੇ, ਜਿਨ੍ਹਾਂ ਦਾ ਬਚਪਨ ਪਟਿਆਲਾ ਰਿਆਸਤੀ ਸ਼ਹਿਰ ਆਪਣੇ ਭੂਆ ਫੁੱਫੜ ਕੋਲੇ ਪੜ੍ਹਦੇ ਹੋਏ ਬੀਤਿਆ, ਉਹਨਾਂ ਨਾਲ ਅਸੀਂ ਅੱਜ ਤੁਹਾਡੀ ਸਾਂਝ ਪਵਾਵਾਂਗੇ। ਪਟਿਆਲੇ ਦੇ ਭੂਤਵਾੜੇ ਦੇ ਬਹੁਤ ਹੀ ਮਸ਼ਹੂਰ ਭੂਤਵਾੜੇ ਦੇ ਗੁਰੂ ਵੀ ਰਹੇ ਨੇ ਤੇ ਇੱਕੋ ਇੱਕ ਸ਼ਾਇਦ ਔਰਤ ਮੈਂਬਰ ਵੀ ਰਹੇ ਹੈ ਐਸੀ, ਜੋ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਧਿਆਪਕ ਰਹੇ, ਮੁਖੀ ਰਹੇ, ਡੀਨ ਲੈਂਗੁਏਜਸ ਰਹੇ। ਉਹਨਾਂ ਨਾਲ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਵਾਵਾਂਗੇ। ਮੈਡਮ, ਤੁਹਾਡਾ ਇਸ ਮੁਲਾਕਾਤ ਵਿੱਚ ਸਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਤੁਹਾਡਾ।
ਮੈਡਮ, ਮੈਂ ਨਾ ਤੁਸੀਂ ਆਪਣੇ ਸਾਹਿਤਕ ਜੀਵਨੀ ਦੇ ਵਿੱਚ ਲਿਖਿਆ ਹੈ ਕਿ ਪੂਛਤੇ ਹੋ ਜਾਂ ਸੁਣੋ ਦੇ ਵਿੱਚ, ਤੇ ਤੁਸੀਂ ਨੰਗੇ ਪੈਰਾਂ ਦੇ ਸਫ਼ਰ ਵਿੱਚ ਆਪਣੀਆਂ ਸਾਰੀਆਂ ਗੱਲਾਂ ਦੱਸ ਚੁੱਕੇ ਹੋ, ਬਾਕੀ ਤੁਸੀਂ ਇੰਟਰਵਿਊਆਂ ਵੀ ਦਿੰਦੇ ਰਹਿੰਦੇ ਹੋ, ਤਾਂ ਤੁਹਾਡੇ ਨਾਲ ਅਸੀਂ ਉਹ ਗੱਲਾਂ ਨਹੀਂ ਕਰਨੀਆਂ ਜੋ ਸਾਡੇ ਸਰੋਤੇ ਨੇ, ਜੋ ਸਾਡੇ ਪਾਠਕ ਨੇ, ਜੋ ਪਹਿਲਾਂ ਹੀ ਸੁਣ ਚੁੱਕੇ ਨੇ ਰੇਡੀਓ ਤੇ। ਅਸੀਂ ਤੁਹਾਡੇ ਨਾਲ ਐਸੀਆਂ ਗੱਲਾਂ ਕਰਨੀਆਂ ਜੋ ਹੁਣ ਤੱਕ ਕਿਸੇ ਨੇ ਨਾ ਕੀਤੀਆਂ ਹੋਣ, ਤਾਂ ਤੁਸੀਂ ਸਾਨੂੰ ਐਸੀਆਂ ਗੱਲਾਂ ਦੱਸੋਗੇ ਜੋ ਹੁਣ ਤੱਕ ਤੁਹਾਡੇ ਨਾਲ ਕਿਸੇ ਨੇ ਨਹੀਂ ਕੀਤੀਆਂ।
ਤੁਸੀਂ ਜੋ ਪੁੱਛੀ ਜਾਓਗੇ, ਮੈਂ ਦੱਸੀ ਜਾਊਂਗੀ। ਹੁਣ ਮੈਂ ਕੀ ਦੱਸਾਂ ਵੀ ਤੁਸੀਂ ਇਹ ਪੁੱਛੋ।
ਨਹੀਂ ਨਹੀਂ ਮੈਡਮ, ਜਦ ਤੁਸੀਂ ਬਚਪਨ ਦੇ ਵਿੱਚ ਪਿੰਡ ਛੱਡਿਆ, ਪਟਿਆਲੇ ਤੁਸੀਂ ਪੜ੍ਹਨ ਆ ਗਏ ਆਪਣੇ ਭੂਆ ਫੁੱਫੜ ਕੋਲੇ, ਉਦੋਂ ਤੁਹਾਡੇ ਮਨ 'ਚ ਸ਼ਹਿਰ 'ਚ ਜਾ ਕੇ ਪੜ੍ਹਨ ਦੀ ਖੁਸ਼ੀ ਸੀ ਜਾਂ ਫਿਰ ਪਿੰਡ ਛੱਡਣ ਦਾ ਦੁੱਖ ਸੀ?
ਮੈਂ ਤਾਂ ਜਦੋਂ ਸ਼ਹਿਰ 'ਚ ਮੇਰੇ ਭੂਆ ਜੀ ਲੈ ਆਏ, ਬਹੁਤ ਛੋਟੀ ਸੀ, ਕੁਛ ਮਹੀਨਿਆਂ ਦੀ ਉਹ, ਅਤੇ ਮੈਨੂੰ ਨਹੀਂ ਯਾਦ ਕਿ ਮੈਨੂੰ ਦੁੱਖ ਹੋਇਆ ਕਿ ਕੁਛ ਵੀ ਨਹੀਂ।
ਹਾਂਜੀ। ਹਾਂਜੀ। ਓਕੇ।
ਇੱਥੇ ਆ ਗਏ ਉਹਨਾਂ ਕੋਲੇ, ਉਹਨਾਂ ਦਾ ਬਹੁਤ ਵੱਡਾ ਪਰਿਵਾਰ ਜਾਂ ਚੌਗਿਰਦਾ ਜਾਂ ਪੋਲੀਟਿਕਸ ਵਿੱਚ ਹੋਣ ਕਰਕੇ, ਆਈ ਜੀ ਹੋਣ ਕਰਕੇ ਬਹੁਤ ਜ਼ਿਆਦਾ ਲੋਕ ਆਏ ਗਏ ਰਹਿੰਦੇ ਸੀਗੇ, ਪੋਲੀਟੀਸ਼ਨ।
ਹਾਂਜੀ।
ਅਤੇ ਮੈਂ ਸਿਰਫ ਇੰਨਾ ਹੋ ਗਿਆ ਕਿ ਇੱਥੇ ਆਪਣੇ ਆਪ ਨੂੰ ਇਕੱਲੀ ਜਿਹੀ ਮਹਿਸੂਸ ਕੀਤਾ।
ਤੇ ਮੈਡਮ, ਤੁਸੀਂ ਪਿੰਡ ਜਾਂਦੇ ਸੀ ਉਹ ਬਚਪਨ ਦੇ ਟਾਈਮ 'ਚ?
ਹਾਂ, ਜਦੋਂ ਵੀ ਛੁੱਟੀਆਂ ਹੁੰਦੀਆਂ ਸੀ, ਉੱਥੇ ਮੇਰੇ ਦਾਦਾ ਬਹੁਤ ਲੱਗਦਾ ਸੀ।
ਹਾਂਜੀ। ਫਿਰ ਤੁਹਾਡਾ ਜੀਅ ਲੱਗਦਾ ਸੀਗਾ ਉੱਥੇ ਪਿੰਡ ਜਾ ਕੇ? ਫਿਰ ਉਦੋਂ ਨਹੀਂ ਸੀ ਤੁਹਾਡਾ ਜੀਅ ਕਰਦਾ ਕਿ ਮੈਂ ਕੋਈ ਨਾ ਕੋਈ ਬਹਾਨਾ ਲਾ ਕੇ ਪਿੰਡ ਹੀ ਰਹਿ ਪਵਾਂ, ਨਾ ਜਾਵਾਂ ਵਾਪਸ ਪਟਿਆਲੇ?
ਨਹੀਂ, ਉਦੋਂ ਬਹਾਨਾ ਲਾਉਣ ਦੀ ਜ਼ਰੂਰਤ ਨਹੀਂ ਸੀਗੀ।
ਹਾਂਜੀ।
ਇੰਨੇ ਸਾਊ ਧੀਆਂ ਵਾਂਗ ਜੋ ਕਹਿੰਦੇ ਸੀ ਉਹ ਕਰੀ ਜਾਂਦੇ।
ਮਤਲਬ ਕਿ ਤੁਹਾਡੇ ਬਾਲ ਮੰਡ ਦੀ ਦੁਵੰਡ ਹੋਈ ਉਸ ਟਾਈਮ, ਤੁਹਾਨੂੰ ਲੱਗਦਾ ਕਿ ਤੁਸੀਂ ਨਹੀਂ ਸੀ ਰਹਿਣਾ ਚਾਹੁੰਦੇ ਪਟਿਆਲੇ। ਤੇ ਮੈਡਮ, ਜਦ ਵੀ ਤੁਸੀਂ ਆਪਦੇ ਅਤੀਤ 'ਚ ਉਤਰਦੇ ਹੋ ਤਾਂ ਤੁਹਾਨੂੰ ਕੀ ਲੱਗਦਾ ਕਿ ਜੇ ਤੁਸੀਂ ਬਚਪਨ 'ਚ ਉਸ ਟਾਈਮ ਪਟਿਆਲੇ ਨਾ ਆਉਂਦੇ, ਕੀ ਤੁਸੀਂ ਤਾਂ ਵੀ ਲੇਖਕ ਬਣਦੇ?
ਮੈਂ ਕਿਉਂਕਿ ਕੋਸ਼ਿਸ਼ ਨਾਲ ਲੇਖਕ ਨਹੀਂ ਬਣੀ, ਲਿਖਤ ਨੇ ਮੈਨੂੰ ਚੁਣ ਲਿਆ।
ਹਾਂਜੀ। ਜੀ।
ਪਤਾ ਨਹੀਂ ਮੈਂ ਕਿੱਥੇ ਹੁੰਦੀ ਜਾਂ ਕੀ ਕਰਦੀ ਜਾਂ ਮੇਰੇ ਨਾਲ ਜ਼ਿੰਦਗੀ ਜਿਹੜੀ ਹੈ ਕੀ ਵਰਤਾਰਾ ਕਰਦੀ।
ਹਾਂਜੀ।
ਮੈਂ ਲੇਖਕ ਹੋਣਾ ਤਾਂ ਕਦੇ ਵੀ ਨਹੀਂ ਸੀ ਚੁਣਿਆ।
ਪਰ ਜੇ ਤੁਸੀਂ ਲੇਖਕ ਨਾ ਹੁੰਦੇ, ਤੁਸੀਂ ਕੋਈ ਨਾ ਕੋਈ ਕਲਾਕਾਰ ਤਾਂ ਜ਼ਰੂਰ ਹੁੰਦੇ, ਕਿਉਂਕਿ ਕਲਾ ਨੇ ਤਾਂ ਤੁਹਾਡੇ ਅੰਦਰੋਂ ਬਾਹਰ ਆਉਣਾ ਹੀ ਸੀ।
ਮੈਂ ਕਿਉਂਕਿ ਮੇਰੇ ਫੁੱਫੜ ਜੀ ਜਿਹੜੇ ਸੀ ਪੋਲੀਟੀਸ਼ੀਅਨ ਸੀ, ਵੱਡੇ ਵੱਡੇ ਪੋਲੀਟੀਸ਼ੀਅਨ, ਰਾਜਕੁਮਾਰੀ ਅੰਮ੍ਰਿਤ ਕੌਰ, ਮਸਤ ਤਾਰਾ ਸਿੰਘ ਅਤੇ ਬਲਦੇਵ ਸਿੰਘ, ਸਵਰਨ ਸਿੰਘ ਘਰੇ ਆਉਂਦੇ ਰਹਿੰਦੇ ਸੀ ਅਤੇ ਮੈਨੂੰ ਉਹ ਆਮ ਜਿਹੇ ਹੀ ਲੱਗਦੇ ਸੀ ਸਾਰੇ।
ਜੀ। ਜੀ। ਹੂੰ ਹੂੰ।
ਅਤੇ ਮੈਨੂੰ ਕੋਈ ਇਸ ਤਰ੍ਹਾਂ ਨਹੀਂ ਸੀ ਲੱਗਦਾ ਕਿ ਮੇਰੇ ਲਈ ਕੋਈ ਚੀਜ਼ ਖਾਸ ਵੱਡੀ ਹੈ।
ਹੂੰ
ਮੈਂ ਕਹਿੰਦੀ ਸੀ ਪ੍ਰੋਫੈਸਰ ਪ੍ਰੋਫੈਸਰ ਤਾਂ ਐਵੇਂ ਹੀ ਹੁੰਦੇ ਨੇ, ਬਾਕੀ ਵੀ ਮੈਂ ਤਾਂ ਨਾ IAS ਬਣਾਂਗੀ।
ਹੂੰ। ਹਾਂਜੀ, ਤੁਸੀਂ ਇਹ ਕਈ ਵਾਰ ਲਿਖਿਆ ਕਿ ਤੁਸੀਂ IAS ਬਣਨਾ ਚਾਹੁੰਦੇ ਸੀ, ਪਰ ਤੁਹਾਨੂੰ ਸਾਹਿਤ ਨੇ ਆਪਣੇ ਵੱਲ ਖਿੱਚ ਲਿਆ। ਤੁਸੀਂ ਹਮੇਸ਼ਾ ਇਹ ਲਿਖਿਆ ਕਿ ਤੁਸੀਂ ਇੱਕ ਵਾਰੀ ਕਾਲਜ ਦੇ ਉਹਦੇ ਵਿੱਚ ਇੱਕ ਕਹਾਣੀ ਦਿੱਤੀ ਤੇ ਉਹ ਕਹਾਣੀ ਨੂੰ ਬਹੁਤ ਸਰੋਹਤਾ ਮਿਲੀ ਤੇ ਤੁਹਾਨੂੰ ਲੱਗਿਆ ਕਿ ਤੁਸੀਂ ਲਿਖ ਸਕਦੇ ਹੋ।
ਹੂੰ ਹੂੰ।
ਪਰ ਜਦੋਂ ਤੁਸੀਂ ਉਹ ਕਹਾਣੀ, ਹਾਂ, ਬਾਕੀਆਂ ਨੂੰ ਲੱਗਿਆ ਕਿ ਤੁਸੀਂ ਲਿਖ ਸਕਦੇ।
ਮੈਨੂੰ ਨਹੀਂ ਲੱਗਿਆ, ਪ੍ਰਿੰਸੀਪਲ ਨੂੰ ਲੱਗਿਆ ਜਾਂ ਬਾਕੀਆਂ ਨੂੰ ਲੱਗਿਆ ਕਿ ਮੈਨੂੰ ਲਿਖਣਾ ਚਾਹੀਦਾ।
ਤੇ ਜਦੋਂ ਤੁਸੀਂ ਉਹ ਸਬਮਿਟ ਕੀਤੀ, ਉਦੋਂ ਤੁਹਾਡੇ ਤੇ ਹੋਰ ਲੇਖਕਾਂ ਦਾ ਕੋਈ ਪ੍ਰਭਾਵ ਸੀ? ਤੁਸੀਂ ਹੋਰ ਬਾਕੀ ਹਿੰਦੀ, ਪੰਜਾਬੀ, ਇੰਗਲਿਸ਼ ਹੋਰ ਲੇਖਕ ਪੜ੍ਹੇ ਹੋਣਗੇ?
ਨਹੀਂ, ਉਹ ਤਾਂ ਮੈਂ MA 'ਚ ਲਿਖੀ ਸੀ, ਹਾਂ, ਅਤੇ ਉਦੋਂ ਤੱਕ ਮੈਨੂੰ ਸਾਹਿਤ ਵਾਲੇ ਪਾਸੇ ਕੋਈ ਬਹੁਤਾ ਰਾਬਤਾ ਨਹੀਂ ਸੀ, ਨਾ ਮੈਂ ਕਿਸੇ ਨੂੰ ਜਾਣਦੀ ਸੀ।
ਹਾਂਜੀ। ਹਾਂਜੀ।
ਅਤੇ ਮੈਂ ਤਾਂ ਆਪਣੀ ਜਿਹੜੀ ਕਲਾਸਾਂ ਦੀ ਪੜ੍ਹਾਈ ਹੁੰਦੀ ਸੀ ਉਹਨੂੰ ਪੜ੍ਹਦੀ ਰਹਿੰਦੀ, ਜਾਂ ਵੈਸੇ ਹੀ ਲਾਇਬ੍ਰੇਰੀ 'ਚੋਂ ਲੈ ਕੇ ਕਿਤਾਬਾਂ ਬੇਮਤਲਬ ਹੀ ਪੜ੍ਹਦੀ ਰਹਿੰਦੀ, ਆਪਣੇ ਜੀਅ ਲਾਉਣ ਨੂੰ ਜਿਵੇਂ ਹੁੰਦਾ।
ਜੀ। ਜੀ। ਹਾਂਜੀ। ਤੇ ਉਹ ਜੀ ਲਾਉਣ ਵਾਲੀਆਂ ਕਿਤਾਬਾਂ 'ਚੋਂ ਤੁਹਾਨੂੰ ਸਭ ਤੋਂ ਵਧੀਆ ਲੇਖਕ ਕਿਹੜਾ ਲੱਗਦਾ ਸੀ?
ਮੈਨੂੰ ਲੇਖਕ ਨਹੀਂ ਸੀ ਲੱਗਦਾ, ਮੈਨੂੰ ਲਿਖਤਾਂ ਲੱਗਦੀਆਂ ਸੀ, ਲਿਖਤਾਂ ਅੱਛੀਆਂ ਲੱਗਦੀਆਂ ਸੀ, ਜਿਹੜੀਆਂ ਮਤਲਬ ਇੱਕ ਸਟੇਜ ਅਨੁਸਾਰ ਲੱਗਦੀਆਂ ਰਹੀਆਂ।
ਮਤਲਬ ਕਹਾਣੀਆਂ, ਲਿਖਤਾਂ ਕਿਹੜੀਆਂ-ਕਿਹੜੀਆਂ ਵਧੀਆ ਲੱਗਦੀਆਂ ਸੀ? ਹੂੰ।
ਛੋਟੀ ਹੁੰਦੀ ਨੂੰ ਕੋਈ ਹੋਰ ਲੱਗਦੀਆਂ ਸੀ, ਫਿਰ ਵੱਡੀ ਨੂੰ ਹੋਰ ਲੱਗਣ ਲੱਗੀਆਂ, ਉਸ ਤੋਂ ਵੱਡੀ ਨੂੰ ਹੋਰ ਲੱਗਣ, ਐਵੇਂ ਸਫ਼ਰ ਤੁਰਦਾ ਗਿਆ।
ਤੇ ਤੁਹਾਨੂੰ ਲੱਗਦਾ ਕਿ ਤੁਹਾਡੇ ਲੇਖਣੀ ਤੇ ਔਰਤ ਲੇਖਕਾਵਾਂ ਦਾ ਕੋਈ ਜ਼ਿਆਦਾ ਪ੍ਰਭਾਵ ਰਿਹਾ ਮਰਦ ਲੇਖਕਾਵਾਂ ਨਾਲੋਂ?
ਨਹੀਂ, ਮੈਂ ਕਿਉਂਕਿ ਜੇ ਤਾਂ ਮੈਂ ਉਹਨਾਂ ਨੂੰ ਅਪਰੂਵ ਕਰਦੀ ਜਾਂ ਉਹਨਾਂ ਦੀ ਕਾਪੀ ਕਰਦੀ ਜਾਂ ਉਹਨਾਂ ਨੂੰ ਐਡਮਾਇਰ ਕਰਦੀ, ਫਿਰ ਤਾਂ ਮੇਰੇ 'ਤੇ ਉਹਨਾਂ ਦਾ ਪ੍ਰਭਾਵ ਹੁੰਦਾ।
ਜੀ। ਜੀ।
ਮੈਂ ਬਿਲਕੁਲ ਉਹਨਾਂ ਨਾਲੋਂ ਇੱਕ ਵੱਖਰੀ ਜੀਵਨ ਸ਼ੈਲੀ ਰੱਖੀ, ਜੀਵਨ ਦੇ ਮੁੱਲ ਵਿਧਾਨ ਰੱਖਿਆ।
ਹਾਂਜੀ।
ਇਸ ਕਰਕੇ ਮੈਂ ਉਹਨਾਂ ਦਾ ਕੋਈ, ਠੀਕ ਆ, ਮੈਂ ਅੱਛਾ ਲਿਖਦੀਆਂ ਸੀ ਤਾਂ ਮੈਂ ਐਡਮਾਇਰ ਕਰ ਲੈਂਦੀ ਸੀ ਵੀ ਜਿਹੜੀ ਚੀਜ਼ ਚੰਗੀ ਲਿਖਦੇ ਸੀ।
ਹਾਂਜੀ ਮੈਡਮ, ਤੁਹਾਡੀ ਪੀੜ੍ਹੀ ਦੇ ਜਿੰਨੇ ਵੀ ਲੇਖਕ ਜਾਂ ਚਿੰਤਕ ਰਹੇ ਆ, ਉਹ ਹਮੇਸ਼ਾ ਰੱਬ ਤੇ ਆ ਕੇ ਇੱਕ ਪ੍ਰਸ਼ਨ ਚਿੰਨ੍ਹ ਲਗਾ ਦਿੰਦੇ ਆ, ਜਿਵੇਂ ਨਿਤਸ਼ੇ ਕਹਿੰਦਾ ਕਿ ਰੱਬ ਮਰ ਗਿਆ, ਭਗਤ ਸਿੰਘ ਲਿਖਦਾ ਕਿ ਮੈਂ ਨਾਸਤਕ ਕਿਉਂ ਆ।
ਹਮ, ਹਮ।
ਤੁਹਾਡੇ ਜਿੰਨੇ ਵੀ ਨਾਵਲ ਆਉਂਦੇ ਆ, ਉਹਦੇ 'ਚ ਵੇਦਾਂ ਦੀਆਂ, ਉਪਨਿਸ਼ਦਾਂ ਦੀਆਂ, ਪੀਰਾਂ ਫਕੀਰਾਂ ਦੀਆਂ, ਮਤਲਬ ਇਹਨਾਂ ਦੀਆਂ ਗੱਲਾਂ ਆਉਂਦੀਆਂ ਨੇ। ਉਹ ਕੀ ਤੁਹਾਡੀ ਜੀਵਨ ਸ਼ੈਲੀ ਉਸ ਤਰ੍ਹਾਂ ਦੀ ਹੈ ਜਾਂ ਫਿਰ ਤੁਸੀਂ ਕੌਂਸ਼ੀਅਸ ਤੌਰ 'ਤੇ ਆਪਣੇ ਨਾਵਲਾਂ ਦੇ ਵਿੱਚ ਇਹੋ ਜਿਹੇ ਕਰੈਕਟਰ ਪਾਉਂਦੇ ਹੋ?
ਨਹੀਂ, ਕੌਨਸ਼ੀਅਸ ਤੌਰ 'ਤੇ ਨਹੀਂ ਪਾਉਂਦੀ। ਮੇਰੇ ਜਿਸ ਤਰ੍ਹਾਂ ਦੀ ਮੇਰੀ ਪਰਵਰਿਸ਼ ਹੋਈ ਹੈ, ਜਿਸ ਮਾਹੌਲ 'ਚ ਮੈਂ ਰਹੀ ਹਾਂ, ਉੱਥੇ ਉਸਨੇ ਅਨਕੌਂਸ਼ੀਅਸਲੀ ਇਹ ਚੀਜ਼ਾਂ ਮੇਰੇ ਅੰਦਰ ਲਿਆ ਦਿੱਤੀਆਂ।
ਤੁਸੀਂ ਉਹਨਾਂ ਚੀਜ਼ਾਂ 'ਤੇ ਆਪਣੀ ਲਾਈਫ 'ਚ ਵੀ ਉਵੇਂ ਹੀ ਚੱਲਦੇ ਹੋ, ਮਤਲਬ ਤੁਹਾਡਾ ਜੀਵਨ ਦਰਸ਼ਨ ਵੀ ਇਸੇ ਤਰ੍ਹਾਂ ਦਾ?
ਹਾਂ, ਉਸੇ ਤਰ੍ਹਾਂ ਮੈਨੂੰ ਅੱਛੇ ਹੀ ਲੱਗਦੇ ਨੇ ਬਹੁਤ।
ਹਾਂਜੀ। ਤੇ ਮੈਡਮ, ਹਰ ਕੁੜੀ ਦਾ ਨਾ ਇੱਕ ਤਸੱਵਰ ਹੁੰਦਾ, ਇੱਕ ਪਰਫੈਕਟ ਮੈਚ, ਜਿਹਨੂੰ ਆਪਾਂ ਪ੍ਰਿੰਸ ਚਾਰਮਿੰਗ ਕਹਿੰਦੇ ਹਾਂ। ਤੁਹਾਡੇ ਅਕੋਰਡਿੰਗ ਉਹ ਪ੍ਰਿੰਸ ਚਾਰਮਿੰਗ ਕਿਹੋ ਜਿਹਾ? ਕਿਉਂਕਿ ਤੁਹਾਡੇ ਨਾਵਲਾਂ ਦੇ ਵਿੱਚ Waat Hamari ਦੇ ਵਿੱਚ ਉਹ ਸਾਰੀ ਉਮਰ ਇੱਕ ਇੰਟੈਲੈਕਚੁਅਲ ਲੱਭਦੀ ਆ ਅਤੇ ਫਿਰ ਐਂਡ ਦੇ ਵਿੱਚ ਉਹ ਜਾ ਕੇ ਇੱਕ ਘੱਟ ਪੜ੍ਹੇ ਲਿਖੇ ਇੱਕ ਪੇਂਡੂ ਬੰਦੇ ਨਾਲ ਵੀ ਖੁਸ਼ ਰਹਿੰਦੀ ਹੈ ਬਹੁਤ। ਪਰ ਹਸਤਾਖਰ ਦੇ ਵਿੱਚ ਦੇਖੀਏ ਤਾਂ ਸੀਮਾ ਨਹੀਂ ਖੁਸ਼ ਰਹਿ ਪਾਉਂਦੀ ਇੱਕ ਇੰਟੈਲੈਕਚੁਅਲ ਬੰਦੇ ਦੇ ਨਾਲ ਵੀ, ਡਾਕਟਰ ਅਮਰ ਦੇ ਨਾਲ ਵੀ। ਤਾਂ ਤੁਹਾਨੂੰ ਕੀ ਲੱਗਦਾ ਕਿ ਇਹ ਸਿਰਫ ਕਿਤਾਬੀ ਗੱਲਾਂ ਨੇ ਕਿ ਇੱਕ ਪਰਫੈਕਟ ਮੈਚ ਹੁੰਦਾ?
ਇਹ ਡਿਪੈਂਡ ਕਰਦਾ ਕਿ ਤੁਸੀਂ ਪਰਫੈਕਟ ਮੈਚ ਕਿੱਥੇ ਦੇਖਦੇ ਹੋ, ਕਿਹਨੂੰ ਸਮਝਦੇ ਹੋ, ਕਿਹੜੀਆਂ ਤੁਹਾਡੀਆਂ ਲਿਮੀਟੇਸ਼ਨਸ ਨੇ, ਕੀ ਤੁਹਾਨੂੰ ਪ੍ਰਾਪਤ ਹੁੰਦਾ। ਇਸ ਕਰਕੇ ਉਹ ਵੱਖਰੀਆਂ ਵੱਖਰੇ ਨਾਵਲਾਂ 'ਚ ਵੱਖਰੇ ਵੱਖਰੇ ਜਿਹੜੇ ਨੇ, ਉਹ ਵੱਖਰੀਆਂ ਵੱਖਰੀਆਂ ਕੁੜੀਆਂ ਦੀ ਭਾਲ ਹੈ, ਕੁਐਸਟ ਹੈ। ਉਹ ਦੱਸਿਆ ਵੀ ਇੱਕ ਇੱਥੇ ਪਹੁੰਚਦੀ ਹੈ, ਇੱਕ ਇੱਥੇ ਪਹੁੰਚਦੀ, ਇੱਕ ਨੂੰ ਆਹ ਹੁੰਦਾ ਇਸ ਤਰ੍ਹਾਂ।
ਤਾਂ ਤੁਹਾਨੂੰ ਲੱਗਦਾ ਇਹ ਸਿਰਫ ਇਮੈਜੀਨੇਸ਼ਨ ਨਹੀਂ ਹੈ, ਇਹ ਰਿਐਲਿਟੀ 'ਚ ਪਾਇਆ ਜਾ ਸਕਦਾ?
ਬਹੁਤ ਕੁਛ ਜਿਹੜਾ ਨਾ ਤੁਹਾਡਾ ਅਚੇਤ ਮਨ ਆਲੇ ਦੁਆਲੇ ਤੋਂ ਜਾਂ ਜ਼ਿੰਦਗੀ ਤੋਂ ਜਾਂ ਸਾਹਿਤ ਤੋਂ ਲੈ ਲੈਂਦਾ। ਉਹਦੇ ਵਿੱਚ ਥੋੜ੍ਹੀ ਬਹੁਤੀ ਤੁਸੀਂ ਆਪਣੀ ਕੰਟਰੀਬਿਊਸ਼ਨ ਕਰਦੇ ਹੋ ਕਲਪਨਾ ਨਾਲ, ਸੋਚ ਨਾਲ, ਇੰਟਿਊਸ਼ਨ ਨਾਲ। ਬਹੁਤਾ ਕੁਛ ਜਿਹੜਾ ਨਾ ਉਹ ਤੁਹਾਡੇ ਨਾਲ ਹੀ ਆਲੇ ਦੁਆਲੇ ਤੁਰ ਰਿਹਾ ਹੁੰਦਾ।
ਮੈਡਮ, ਤੁਹਾਡੇ ਨਾਵਲਾਂ ਦੇ ਵਿੱਚ ਇੱਕ ਬਹੁਤ ਹੀ ਡੀਪ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਵਾਲੇ ਨਾਵਲ ਹੁੰਦੇ ਆ। ਮਤਲਬ ਕੋਈ ਵੀ ਨਾਵਲ ਹੋਵੇ, ਭਾਵੇਂ ਉਹਦੀ ਕਹਾਣੀ ਜੋ ਵੀ ਹੋਵੇ, ਉਹਦੇ 'ਚ ਬੇਸਿਕਲੀ ਇੱਕ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਰਹਿੰਦਾ। ਮੈਨੂੰ ਇਹ ਮਹਿਸੂਸ ਹੁੰਦਾ ਕਿ ਸਾਡੀ ਜਿਹੜੀ ਹੋਣ ਵਾਲੀ ਪੀੜ੍ਹੀ ਹੈ, ਇਹ ਇਸ ਚੀਜ਼ ਨੂੰ ਬਹੁਤ ਜ਼ਿਆਦਾ ਡੀਪਰ ਲੈਵਲ 'ਤੇ ਫੀਲ ਕਰ ਸਕਦੀ ਹੈ। ਇਸੇ ਕਰਕੇ ਹੁਣ ਪੰਜਾਬ 'ਚ ਜਿਹੜਾ ਮਾਹੌਲ ਬਣਿਆ ਹੋਇਆ, ਖੁਦਕੁਸ਼ੀਆਂ ਵੱਲ ਲੋਕ ਜਾ ਰਹੇ ਆ, ਤਾਂ ਉਸ ਮਸਲੇ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਤੁਸੀਂ ਆਪਣੇ ਨਾਵਲਾਂ 'ਚ ਇਸ ਚੀਜ਼ ਦਾ ਤੁਹਾਨੂੰ ਖਦਸ਼ਾ ਸੀ ਸ਼ਾਇਦ, ਇਸੇ ਲਈ ਤੁਸੀਂ ਬਹੁਤ ਟਾਈਮ ਤੋਂ ਕਰ ਰਹੇ ਹੋ। ਅਤੇ ਕਥਾ ਕਹੋ ਉਰਵਸ਼ੀ ਦੇ ਵਿੱਚ ਤੁਸੀਂ ਇਹ ਵੀ ਲਿਖਿਆ ਕਿ ਦੇਹ ਹੋਣੀ ਬਹੁਤ ਜ਼ਰੂਰੀ ਹੈ, ਤਾਂ ਤੁਸੀਂ ਉਹਦੇ ਬਾਰੇ ਕੀ ਕਹੋਗੇ ਕਿ ਪੰਜਾਬ ਦੀ ਹੁਣ ਜਿਹੜੀ ਪੀੜ੍ਹੀ ਇਸ ਪਾਸੇ ਨੂੰ ਤੁਰ ਪਈ ਹੈ?
ਮੇਰਾ ਵਿਚਾਰ ਇਹ ਹੈ ਕਿ ਦੇਹ ਜਿਹੜੀ ਹੈ, ਬੰਦੇ ਨੂੰ ਦੇਹ ਲਈ ਨਹੀਂ ਜਿਉਣਾ ਚਾਹੀਦਾ, ਦੇਹ ਨੂੰ ਕਿਸੇ ਪਰਪਸ ਲਈ ਵਰਤਣਾ ਚਾਹੀਦਾ। ਸਾਡੇ ਪੂਰਵਜਾਂ ਨੇ ਵੀ ਇਹੀ ਕਿਹਾ ਵੀ ਦੇਹ ਤਾਂ ਇੱਕ ਸਾਧਨ ਹੈ, ਤੁਸੀਂ ਜਿਹਦੇ ਰਾਹੀਂ ਤੁਸੀਂ, ਇਸ ਕਰਕੇ ਦੇਵਤੇ ਵੀ ਤਾਂਘਦੇ ਨੇ ਕਿ ਦੇਹ ਹੋਵੇ ਤਾਂ ਉਹਦੇ ਨਾਲ ਕਰਮ ਕਰੀਏ।
ਹੂੰ। ਹੂੰ।
ਪਰ ਦੇਹ ਨੂੰ ਜਿਹੜਾ ਅੱਜ ਕੱਲ੍ਹ ਜਿਹੜੀਆਂ ਨਵੀਂ ਪੀੜ੍ਹੀ ਜਾਂ ਇਸਤਰੀਵਾਦ ਜਿਹੜਾ, ਉਹ ਇਹ ਭੁੱਲ ਗਏ ਕਿ ਦੇਹ ਕਿਸ ਲਈ ਹੈ।
ਜੀ।
ਉਹਨਾਂ ਨੂੰ ਲੱਗਿਆ ਕਿ ਦੇਹ ਨੂੰ ਸਰਾਣਾ, ਸਜਾਉਣਾ, ਅਟਰੈਕਟਿਵ ਬਣਾਉਣਾ, ਜਾਂ ਫਿਰ ਇਹ ਇੱਥੋਂ ਤੱਕ ਹੀ ਉਹ ਉਲਝ ਕੇ ਰਹਿ ਗਏ ਨੇ।
ਹੂੰ।
ਪਰ ਉਹਨਾਂ ਨੇ ਇਹ ਕਿਹਾ ਕਿ ਅਸੀਂ ਵੀ ਮੁੰਡਿਆਂ ਵਰਗੀਆਂ, ਸਾਨੂੰ ਵੀ ਮੁੰਡਿਆਂ ਵਾਂਗ ਜਿਉਣਾ ਚਾਹੀਦਾ।
ਹੂੰ। ਹੂੰ। ਹੂੰ।
ਪਰ ਉਹ ਇਹ ਭੁੱਲ ਗਈਆਂ, ਮੈਂ ਇਹ ਕਹਿੰਦੀ ਹਾਂ ਕਿ they are equal but they are not the same.
ਹੂੰ। They are not same, ਬਿਲਕੁਲ ਸਹੀ।
ਇਹ ਫਰਕ ਸਮਝਣਾ ਚਾਹੀਦਾ। ਬਾਕੀ ਜਿਹੜਾ ਮੈਂ ਇਹ ਤੱਤ ਕੱਢਿਆ ਹੋਇਆ ਕਿ ਜੇ ਤੁਸੀਂ ਆਪਣੀ ਦੇਹ ਦੀ ਕਦਰ ਨਹੀਂ ਕਰਦੇ, ਸੇਕਰਡ ਨਹੀਂ ਮੰਨਦੇ, ਤਾਂ ਲੋਕੀ ਉੱਥੇ ਹੀ ਤੁਹਾਨੂੰ ਦੇਖਣ ਲੱਗ ਜਾਂਦੇ ਨੇ ਜਿੱਥੇ ਤੁਸੀਂ ਲਿਆ ਖੜਾ ਕਰਦੇ।
ਹਾਂਜੀ। ਫਿਰ ਦੇਹ ਵੀ ਤੁਹਾਡੀ ਕਦਰ ਨਹੀਂ। ਹਾਂਜੀ। ਜੀ।
ਇਸ ਲਈ ਤੁਸੀਂ ਆਪਣੇ ਆਪ ਨੂੰ ਇੱਕ ਥਾਂ, ਇਸ ਵਿਰਕ ਦੀ ਇੱਕ ਬੜੀ ਖੂਬਸੂਰਤ ਕਹਾਣੀ ਹੈ, ਨਮਸਕਾਰ।
ਹਾਂਜੀ। ਜੀ।
ਉਹਦੇ 'ਚ ਉਹ ਕਹਿੰਦਾ ਹੈਗਾ, ਇੱਕ ਡਾਕਟਰ ਹੈਗੀ ਆ, ਉਹ ਕੰਮ 'ਤੇ ਵੀ ਜਾਂਦੀ ਹੈ, ਲੋਕਾਂ ਨੂੰ ਵੀ ਮਿਲਦੀ ਹੈ, ਬੰਦਿਆਂ ਨਾਲ ਚਾਹਾਂ ਵੀ ਪੀਂਦੀ ਹੈ, ਹੱਸਦੀ ਵੀ ਹੈ, ਪਰ ਕੋਈ ਵੀ ਉਸਨੂੰ ਇਨਡੀਸੈਂਟ ਗੱਲ ਨਹੀਂ ਕਹਿ ਸਕਦਾ।
ਜੀ। ਹੂੰ। ਹੂੰ। ਹਾਂਜੀ। ਹੂੰ। ਹੂੰ।
ਇੰਨੀ ਕੁ ਡਿਗਨਿਟੀ ਉਹ ਆਪਣੀ ਬਚਾ ਕੇ ਰੱਖਦੀ ਹੈ। ਮੈਨੂੰ ਇਹ ਠੀਕ ਲੱਗਦਾ ਕਿ ਆਪਣੀ ਡਿਗਨਿਟੀ, ਆਪਣਾ ਆਨਰ ਕਦੇ ਸਟੇਕ 'ਤੇ ਨਹੀਂ ਲਾਉਣਾ ਚਾਹੀਦਾ, ਕਿਸੇ ਵੀ ਫਾਇਦੇ ਲਈ, ਕਿਸੇ ਵੀ ਕੰਮ ਲਈ, ਕਿਸੇ ਵੀ ਅਚੀਵਮੈਂਟ ਲਈ।
ਬਿਲਕੁਲ ਸਹੀ। ਤੇ ਮੈਡਮ, ਅੱਜ ਕੱਲ੍ਹ ਜੋ ਔਰਤਾਂ ਦੇ ਖਿਲਾਫ ਘਟਨਾਵਾਂ ਤੁਹਾਨੂੰ ਲੱਗਦਾ ਵੀ ਪਿਛਲੇ ਕੁਛ ਟਾਈਮ 'ਚ ਵਧੀਆਂ ਨੇ, ਜਿਵੇਂ ਕਿ ਹੁਣ ਝੁੰਡਾਂ ਦੇ ਝੁੰਡ ਆ ਕੇ ਔਰਤਾਂ 'ਤੇ ਅਟੈਕ ਕਰਦੇ ਆ।
ਹੂੰ
ਪਹਿਲਾਂ ਕੋਈ ਇਕੱਲਾ ਇਕੱਲਾ ਕੇਸ ਹੁੰਦਾ ਸੀਗਾ, ਸੁਣਨ ਨੂੰ ਮਿਲਦਾ ਸੀ, ਕੋਈ ਇੱਕ ਬੰਦਾ ਖਰਾਬ ਨਿਕਲਦਾ ਸੀ।
ਹੂੰ ਹੂੰ ਹੂੰ।
ਹੁਣ ਗਰੁੱਪ, ਭੀੜਾਂ ਦੀਆਂ ਭੀੜਾਂ, ਝੁੰਡਾਂ ਦੇ ਝੁੰਡ ਆ ਕੇ ਔਰਤਾਂ 'ਤੇ ਅਟੈਕ ਕਰਦੇ ਆ। ਉਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਉਹਦੇ ਵਾਸਤੇ ਔਰਤਾਂ ਨੂੰ ਕੁਛ ਕਰਨਾ, ਕਿਉਂਕਿ ਤੁਸੀਂ ਕਾਫੀ ਔਰਤਾਂ ਨਾਲ ਸੰਬੰਧਿਤ ਚੀਜ਼ਾਂ ਲਿਖਦੇ ਰਹੇ ਹੋ, ਕੀ ਕਰਨਾ ਚਾਹੀਦਾ ਤੇ ਕੀ ਕਿਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ?
ਮੈਂ ਮਨਮੋਹਨ ਸਿੰਘ ਨੂੰ ਜਦੋਂ ਪ੍ਰਧਾਨ ਮੰਤਰੀ ਹੁੰਦੇ ਸੀ, ਮੈਂ ਇੱਕ ਚਿੱਠੀ ਲਿਖੀ ਸੀ।
ਹੂੰ।
ਮੈਂ ਕਿਹਾ, ਮੈਂ ਬੜਾ ਔਖੀ ਹੋ ਕੇ ਚਿੱਠੀ ਲਿਖ ਰਹੀ ਹਾਂ, ਬੇਸ਼ਰਮੀ ਦੀ ਗੱਲ ਹੈ ਕਿ ਜਿਹੜੇ ਬਲਾਤਕਾਰ ਇੰਨੇ ਹੁੰਦੇ ਨੇ, ਉਹਨਾਂ ਦਾ ਤੁਸੀਂ ਸੋਚਦੇ ਹੋ ਕੀ ਹੱਲ ਲੱਭੇਗਾ? ਮਹਾਰਾਜਾ ਰਣਜੀਤ ਸਿੰਘ ਦੇ ਸਮੇਂ 'ਚ ਬਹੁਤ ਚੋਰੀਆਂ ਹੋਣ ਲੱਗ ਪਈਆਂ ਸੀ। ਉਹਨੇ ਕਿਹਾ ਕਿ ਜਿਹੜਾ ਚੋਰੀ ਕਰਦਾ ਉਹਦੇ ਹੱਥ ਕੱਟ ਦਿਓ।
ਹੂੰ।
ਪੰਜਾਂ ਦਸਾਂ ਦੇ ਹੱਥ ਕੱਟੇ ਗਏ, ਚੋਰੀਆਂ ਹਟ ਗਈਆਂ।
ਹੂੰ।
ਇਸੇ ਤਰ੍ਹਾਂ ਜੇ ਤੁਸੀਂ ਇਹਨਾਂ ਨੂੰ ਪਬਲਿਕ 'ਚ ਖੜਾ ਕੇ ਗੋਲੀਆਂ ਨਹੀਂ ਮਾਰਦੇ
ਹੂੰ।
ਜਾਂ ਲਿੰਗ ਨਹੀਂ ਕੱਟਦੇ, ਉਦੋਂ ਤੱਕ ਇਹ ਥੰਮਣ ਨਹੀਂ ਲੱਗੇ।
ਹੂੰ। ਮੈਡਮ, ਉਹ ਇਹੀ ਗੱਲ ਹੈ ਕਿ ਹੁਣ ਇੱਕ ਪਾਸੇ ਤਾਂ ਸਾਡਾ ਕਾਨੂੰਨ ਉਸ ਚੀਜ਼ ਨੂੰ ਨਹੀਂ ਕਰ ਰਿਹਾ, ਦੂਜਾ ਜਿਹੜੇ ਸਾਡੇ ਆਮ ਬੰਦੇ ਨੇ, ਆਮ ਜਿਹੜੀ ਭੀੜ ਹੈ, ਉਹ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦੀ ਹੈ।
ਹੂੰ
ਇਸੇ ਕਰਕੇ ਕਿਸੇ 'ਤੇ ਵੀ ਕੋਈ ਦੋਸ਼ ਲਾ ਕੇ ਉਹਦੇ 'ਤੇ ਬਹੁਤ ਸਾਰੇ ਲੋਕ ਅਟੈਕ ਕਰ ਦਿੰਦੇ ਆ, ਭਾਵੇਂ ਉਹ ਨਸ਼ਾ ਵੇਚਣ ਦਾ ਨਾਂ ਲਾ ਕੇ, ਭਾਵੇਂ ਉਹ ਗਊਆਂ ਦੀ ਤਸਕਰੀ ਨੂੰ ਲਾ ਕੇ। ਭੀੜ ਦੀ ਇੱਕ ਅਲੱਗ ਮਾਨਸਿਕਤਾ ਬਣ ਚੁੱਕੀ ਹੈ। ਉਸ ਭੀੜ ਦੀ ਮਾਨਸਿਕਤਾ ਵਾਲੇ ਉਸ ਭੀੜ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਕਾਨੂੰਨ ਆਪਣੇ ਹੱਥ 'ਚ ਨਾ ਲੈਣ?
ਹੂੰ ਹੂੰ। ਦੇਖੋ, ਜਦੋਂ ਵੀ ਕੋਈ ਇਹੋ ਜਿਹਾ ਕੁਛ ਵਾਪਰਦਾ, ਇਹਦਾ ਮਤਲਬ ਹੈ ਕਿ ਅਸੀਂ ਕਮਜ਼ੋਰ ਹੋ ਗਏ ਹਾਂ।
ਜੀ।
ਅਗਰ ਅਸੀਂ ਇੱਕ ਚੀਜ਼ ਵਾਪਰਦੀ ਹੈ, ਵਿਰੁੱਧ ਖੜ੍ਹੇ ਹੋ ਜਾਂਦੇ ਹਾਂ, ਆਵਾਜ਼ ਉਠਾਉਂਦੇ ਹਾਂ, ਹੱਲਾ ਗੁੱਲਾ ਕਰਦੇ ਹਾਂ, ਤਾਂ ਆਪੇ ਉਹਨਾਂ ਨੂੰ ਕੰਨ ਹੋ ਜਾਂਦਾ।
ਜੀ। ਜੀ ਹਾਂ, ਹੈ ਤਾਂ ਇਹ ਰਿਐਕਸ਼ਨ ਹੀ ਨਾ।
ਹਾਂ, ਰਿਐਕਸ਼ਨ ਹੈ, ਪਰ ਮੈਂ ਇਹ ਸਮਝਦੀ ਹਾਂ ਕਿ ਮਾਵਾਂ ਜਿਹੜੀਆਂ ਨੇ, ਉਹਨਾਂ ਨੂੰ ਆਪਣੇ ਬੱਚਿਆਂ 'ਤੇ ਹੱਥ ਚੁੱਕਣੇ ਚਾਹੀਦੇ ਨੇ, ਉਹਨਾਂ ਨੂੰ ਡੰਡੇ ਚੁੱਕਣੇ ਚਾਹੀਦੇ ਨੇ ਵੀ ਤੁਸੀਂ ਮਾਂ ਦਾ ਦੁੱਧ ਪੀ ਕੇ ਆਹ ਕਰਤੂਤਾਂ ਕਰਦੇ ਹੋ, ਇਹ ਤੁਹਾਨੂੰ ਸਿਖਾਇਆ ਮੈਂ, ਜਾਂ ਮੇਰੀ ਜ਼ਿੰਦਗੀ ਦਾ ਇਹ ਫਲ ਹੈਗਾ।
ਹਾਂਜੀ। ਹੂੰ ਹੂੰ। ਹੂੰ। ਜੀ। ਜੀ।
ਇਸ ਤਰ੍ਹਾਂ ਜਿਹੜੀਆਂ ਭੈਣਾਂ ਨੇ, ਇੱਕ ਵਾਰੀ ਮੈਨੂੰ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਕਿਹਾ ਕਿ ਤੁਸੀਂ ਸੰਸਥਾ ਬਣਾਓ ਔਰਤਾਂ ਦੀ, ਜਲੂਸ ਕੱਢੋ, ਦਹੇਜ ਲਈ ਤੰਗ ਕਰਨ ਵਾਲਿਆਂ ਦੇ ਦੂਜਿਆਂ ਦੇ ਘਰਾਂ 'ਚ ਸਿਆਪੇ ਕਰੋ।
ਜੀ। ਹੂੰ। ਹੂੰ। ਹੂੰ।
ਮੈਂ ਕਿਹਾ ਜਿਹੜੀ ਔਰਤ ਵੀ ਜਲੂਸ ਵਿੱਚ ਸ਼ਾਮਲ ਹੋਊਗੀ, ਉਹਦਾ ਘਰ ਵਾਲਾ ਪਹਿਲਾਂ ਉਹਨੂੰ ਕੱਢੂਗਾ।
ਹੂੰ। ਹੂੰ।
ਇਸ ਕਰਕੇ ਇਹ ਕੰਮ ਪਿਓਆਂ ਦਾ ਹੈ।
ਹੂੰ। ਜੀ ਬਿਲਕੁਲ, ਸਾਨੂੰ ਸਹੀ ਐਲੀਸ ਚਾਹੀਦੇ ਨੇ।
ਪਿਓ ਇਕੱਠੇ, ਹਾਂ, ਪਿਓ ਇਕੱਠੇ ਹੋ ਕੇ ਇਹ ਕੰਮ ਕਰਨ, ਜਾਂ ਇਹ ਕੰਮ ਭਰਾਵਾਂ ਦਾ। ਭਰਾ ਸਮਝਣ ਕਿ ਇਹ ਕੁੜੀ ਜਿਹੜੀ ਹੈ ਮੇਰੀ ਭੈਣ ਹੈ, ਮਹਿਸੂਸ ਕਰਕੇ ਉਹਦੇ ਦੁੱਖ ਨੂੰ, ਤਾਂ ਇਹ ਚੀਜ਼ਾਂ ਰੋਕੀਆਂ ਜਾ ਸਕਦੀਆਂ।
ਤੇ ਮੈਡਮ, ਤੁਸੀਂ ਬਹੁਤ ਸਾਰੇ ਨਾਵਲ ਪੇਂਡੂ ਪਿਛੋਕੜ ਵਾਲੇ ਲਿਖੇ, ਦੂਸਰੀ ਸੀਤਾ, Eho Hamara Jiwna, ਤੁਸੀਂ ਬਹੁਤ ਸਾਰੇ ਨਾਵਲ ਸ਼ਹਿਰੀ ਪਿਛੋਕੜ ਵਾਲੇ ਵੀ ਲਿਖੇ, ਪਟਿਆਲੇ ਦੀ ਰਿਆਸਤ ਬਾਰੇ ਵੀ ਲਿਖੇ, ਪਰ ਤੁਸੀਂ ਫਿਰ ਹੌਲੀ ਹੌਲੀ ਗੁਰੂ ਮਹਿਲਾਂ ਵੱਲ ਆ ਗਏ, ਉਹਦਾ ਕੀ ਕਾਰਨ ਸੀਗਾ?
ਉਹਦਾ ਕਾਰਨ ਇਹ ਸੀ ਕਿ ਮੇਰੀ ਮਦਰ ਜਿਹੜੀ ਸੀ, ਉਹ ਬਹੁਤ ਪਾਠ ਪੂਜਾ ਕਰਨ ਵਾਲੇ ਸੀਗੇ।
ਜੀ। ਜੀ।
ਮੈਨੂੰ ਲੱਗਿਆ ਕਿ ਮੈਂ ਬਹੁਤ ਕੁਛ ਆਪਣੀ ਮਾਂ ਤੋਂ ਲਿਆ, ਉਹਦਾ ਕਰਜ਼ ਮੇਰੇ ਸਿਰ ਹੈ।
ਜੀ। ਜੀ।
ਅਤੇ ਇੱਕ ਵਾਰੀ ਕਿਸੇ ਨੇ ਉਹਨਾਂ ਨੂੰ ਕਿਹਾ ਵੀ ਦੇਖੋ ਤੁਹਾਡੀ ਧੀ ਕਿੰਨੀ ਲਾਇਕ ਹੈ।
ਜੀ।
ਉਹ ਕਹਿੰਦੇ ਅਕਲ ਤਾਂ ਬਥੇਰੀ ਸੀ, ਚੱਜ ਦਾ ਕੰਮ ਕਰਦੀ ਕੋਈ।
ਜੀ।
ਮਾਨ ਸਨਮਾਨ ਮਿਲ ਚੁੱਕੇ ਸੀ, ਨਾਵਲ ਛਪ ਚੁੱਕੇ ਸੀ।
ਹੂੰ।
ਉਦੋਂ ਮੈਂ ਸੋਚਿਆ ਵੀ ਮੈਂ ਤਾਂ ਕੋਈ ਇਹੋ ਜਿਹਾ ਕੀਤਾ ਨਹੀਂ ਗਲਤ, ਇਹ ਕਹਿੰਦੇ ਜੇ ਚੱਜ ਦਾ ਕੰਮ ਕੀਤਾ, ਤਾਂ ਮਤਲਬ ਹੁਣ ਤੱਕ ਜੋ ਕੀਤਾ ਚੱਜ ਦਾ ਹੀ ਨਹੀਂ ਸੀ।
ਹੂੰ। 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 ਹੂੰ।
ਫਿਰ ਜਦੋਂ ਮੈਂ ਤੀਨ ਲੋਕ ਸੇ ਨਿਆਰੀ, ਮਾਤਾ ਸਾਹਿਬ ਕੌਰ 'ਤੇ ਨਾਵਲ ਲਿਖਿਆ ਕਿ ਤਿੰਨਾਂ ਲੋਕਾਂ 'ਚ ਇਹੋ ਜਿਹੀ ਔਰਤ ਨਹੀਂ ਤੁਹਾਨੂੰ ਮਿਲੂਗੀ ਜਿਹੜੀ ਸਪਿਰਚੁਅਲ ਰਿਲੇਸ਼ਨ ਦੇ ਸ਼ਿਪ ਦੇ ਸਿਰ 'ਤੇ ਹੀ ਸਾਰੀ ਜ਼ਿੰਦਗੀ ਕੱਟ ਦੇ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਅਤੇ ਉਹਦਾ ਉੱਤੇ ਲਿਖਦੇ ਹੋਏ, ਉਹਦੀ ਜ਼ਿੰਦਗੀ ਨੂੰ ਸਮਝਦੇ ਹੋਏ, ਜਾਣਦੇ ਹੋਏ, ਮੈਨੂੰ ਲੱਗਿਆ ਕਿ ਅਸੀਂ ਆਪਣੀਆਂ ਜਿਹੜੀਆਂ ਗੁਰੂ ਮਹਿਲਾਵਾਂ ਨੇ, ਉਹਨਾਂ ਦਾ ਵੀ ਉੱਡਾ ਹੀ ਵੱਡਾ ਯੋਗਦਾਨ ਹੈ ਜਿੰਨਾ ਗੁਰੂਆਂ ਦਾ।
ਹੂੰ। ਜੀ।
ਉਹਨਾਂ ਨੂੰ ਸੋਚਿਆ ਹੀ ਨਹੀਂ, ਹਾਲਾਂਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਬਰਾਬਰਤਾ ਦਿੱਤੀ ਹੈ।
ਜੀ।
ਗੁਰਦੁਆਰੇ 'ਚ ਬਰਾਬਰ ਬੈਠਦੀਆਂ ਨੇ, ਬਰਾਬਰ ਉਹ ਪਾਠ ਸੁਣਦੀਆਂ ਨੇ, ਕਰਦੀਆਂ ਨੇ, ਪਰ ਸਿੱਖਾਂ ਨੇ ਉਹਨਾਂ ਨੂੰ ਇੱਕ ਕਿਨਾਰੇ ਕਰ ਦਿੱਤਾ।
ਜੀ।
ਇਹਨਾਂ ਬਾਰੇ ਤੁਸੀਂ ਕੁਛ ਲਿਖ ਨਹੀਂ ਸਕਦੇ, ਇਹਨਾਂ ਬਾਰੇ ਤੁਸੀਂ ਬੋਲ ਨਹੀਂ ਸਕਦੇ।
ਹੂੰ।
ਮੈਨੂੰ ਵੀ ਕਿਹਾ।
ਓ ਹੋਏ,
ਤੀਨ ਲੋਕ ਸੇ ਨਿਆਰੀ ਜਦੋਂ ਮੈਂ ਲਿਖਿਆ, ਲਿਖ ਵੀ ਨਾਵਲ ਦਿੱਤਾ ਉਹਦੀ ਲਾਈਫ 'ਤੇ, ਮੈਨੂੰ ਕਈਆਂ ਨੇ ਕਿਹਾ ਕਿ ਸਿੱਖ ਨਾਰਾਜ਼ ਹੋ ਜਾਣਗੇ, ਤੁਸੀਂ ਕਿਵੇਂ ਜੁਰਅਤ ਕੀਤੀ ਨਾਵਲ ਲਿਖਣ ਦੀ, ਅਤੇ ਤੁਹਾਨੂੰ ਫਾਈਨ ਕਰ ਦੇਣਗੇ, ਤੁਹਾਨੂੰ ਅਕਾਲ ਤਖਤ 'ਤੇ ਸੱਦਣਗੇ।
ਹਾਂਜੀ। ਜੀ। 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 ਹੂੰ ਹੂੰ।
ਮੈਂ ਉਹਨਾਂ ਨੂੰ ਕਿਹਾ ਕਿ ਜਿੰਨਾ ਗੁਰੂ ਜਾਂ ਗੁਰੂ ਪਤਨੀਆਂ ਉਹਨਾਂ ਦੀਆਂ ਨੇ, ਉਨੀਆਂ ਹੀ ਸਾਡੀਆਂ ਨੇ।
ਬਿਲਕੁਲ।
ਸਾਡਾ ਵੀ ਉਨਾ ਹੀ ਅਧਿਕਾਰ ਆ ਉਹਨਾਂ ਬਾਰੇ ਸੋਚਣ ਦਾ, ਉਹਨਾਂ ਬਾਰੇ ਫੀਲ ਕਰਨ ਦਾ।
ਹੂੰ।
ਬਾਕੀ ਜੇ ਉਹ ਸੱਦਣਗੇ, ਮੈਂ ਕਹਿ ਦੂੰਗੀ ਵੀ ਨਹੀਂ, ਮੈਂ ਮੰਨਦੀ ਤੁਹਾਡੀ ਗੱਲ।
ਹੂੰ।
ਮੈਂ ਸਾਰਿਆਂ ਨੂੰ ਆਪ ਹੀ ਪੋਸਟ ਕਰਤੀ ਹਾਂ ਕਿਤਾਬਾਂ, SGPC ਵਾਲਿਆਂ ਨੂੰ, ਗੁਰਦੁਆਰੇ ਵਾਲਿਆਂ ਨੂੰ, ਹੋਰ ਤੇ, ਪਰ ਕਿਸੇ ਨੇ, ਜੇ ਕੋਈ ਪੜ੍ਹਦਾ ਹੋਵੇ ਤਾਂ ਰਿਐਕਟ ਕਰੇ, ਕਿਸੇ ਨੇ ਕੁਛ ਨਹੀਂ ਕਿਹਾ।
ਹੂੰ। ਹੂੰ।
ਔਰ ਬਹੁਤ ਜ਼ਿਆਦਾ ਇਹ ਕਿਤਾਬ ਵਿਕੀ ਹੈ।
ਹਾਂਜੀ, ਤੁਹਾਡੀ ਸਭ ਤੋਂ ਵੱਧ ਚਰਚਿਤ ਨਾਵਲਾਂ ਦੇ ਵਿੱਚੋਂ ਰਹੀ ਹੈ ਤੇ ਮੇਰੇ ਖੁਦ ਦੇ ਨਾਨੀ ਜੀ ਵੀ ਇਹ ਕਿਤਾਬ ਪੜ੍ਹ ਕੇ ਹਮੇਸ਼ਾ ਕਹਿੰਦੇ ਆ ਕਿ ਇਹ ਕਿਤਾਬ ਸਾਂਭਣ ਵਾਲੀ ਹੈ, ਤਾਂ ਤੁਸੀਂ ਸ਼ਾਇਦ ਤੁਹਾਡੀ ਮਾਤਾ ਜੀ ਨੂੰ ਬਹੁਤ ਖੁਸ਼ੀ ਹੋਈ ਹੋਊਗੀ।
ਨਹੀਂ, ਮੈਂ ਇਹ ਸੋਚਿਆ ਵੀ ਅੱਜ ਜੇ ਮੇਰੇ ਮਦਰ ਜਿਉਂਦੇ ਹੁੰਦੇ, ਉਹਨਾਂ ਨੂੰ ਬਹੁਤ ਵਧੀਆ ਲੱਗਣਾ ਸੀ।
ਜੀ। ਉਹ ਵੀ ਫਿਰ ਕਹਿੰਦੇ ਕਿ ਇਹਨੇ ਕੋਈ ਚੱਜ ਦਾ ਕੰਮ ਕੀਤਾ।
ਹਾਂ, ਚਾਹੀਦਾ ਕੰਮ ਕੀਤਾ।
ਤੇ ਮੈਡਮ, ਅੱਜ ਕੱਲ੍ਹ ਤੁਸੀਂ ਕੀ ਲਿਖ ਰਹੇ ਹੋ?
ਅੱਜ ਕੱਲ੍ਹ ਮੈਂ ਇੱਕ ਨਾਵਲ ਕੰਪਲੀਟ ਕੀਤਾ, ਇਹੀ ਸੱਚ ਹੈ।
ਜੀ। ਜੀ।
ਉਹਦੇ ਲਾਸਟ ਜਿਹੜਾ ਪੈਰਾ ਉਹਦਾ ਇਹ ਹੈ ਕਿ ਕਸ਼ਮੀਰ 'ਚ ਇੱਕ ਆਫੀਸਰ ਮਾਰਿਆ ਗਿਆ,
ਜੀ। ਜੀ।
ਉਹਦੀ ਘਰ ਵਾਲੀ ਨੂੰ ਕਹਿੰਦੇ ਸ਼ਹੀਦ ਦੀ ਪਤਨੀ ਆ, ਹੋਏ ਇਨਾਮ ਦਿਓ, ਆਹ ਕਰੋ, ਅਤੇ ਉਹ ਸੁਈਸਾਈਡ ਕਰਨ ਦੀ ਕੋਸ਼ਿਸ਼ ਕਰਦੀ ਹੈ ਔਰ ਬਚ ਜਾਂਦੀ ਹੈ।
ਜੀ। ਜੀ। ਹੂੰ ਹੂੰ।
ਅਤੇ ਉਹਦਾ ਸਹੁਰਾ ਜਿਹੜਾ, ਉਹਨੂੰ ਕਹਿੰਦਾ ਵੀ ਬੇਟਾ, ਤੂੰ ਤਾਂ ਇੱਕ ਬਹਾਦਰ ਸ਼ਹੀਦ ਦੀ ਪਤਨੀ ਹੈ,
ਜੀ। ਹੂੰ ਹੂੰ। ਜੀ।
ਤੈਨੂੰ ਨਹੀਂ ਇਉਂ ਸੋਚਣਾ ਚਾਹੀਦਾ।
ਹੂੰ ਹੂੰ।
ਉੱਥੇ ਰੋ ਕੇ ਉਹਦੇ ਵੱਲ ਦੇਖਦੀ ਹੈ, ਜਿਵੇਂ ਕਹਿੰਦੀ ਹੋਵੇ, ਉਸ ਮੁੰਡੇ ਦਾ, ਆਫਿਸਰ ਦਾ ਨਾਂ ਆਕਾਸ਼ ਹੈ, ਕਿ ਡੈਡੀ ਨਹੀਂ, ਸ਼ਹੀਦ ਦੀ ਪਤਨੀ ਕਹਿੰਦਾ ਨਾ, ਡੈਡੀ ਨਹੀਂ, ਆਕਾਸ਼ ਮਰ ਗਿਆ ਅਤੇ ਮਲਕਾ ਵੀ ਮਰ ਗਈ ਹੈ।
ਜੀ। ਹੂੰ। ਜੀ। ਹੂੰ। ਹੂੰ।
ਮਲਕਾ ਉਹ ਆਪ ਸੀਗੀ।
ਹੂੰ। ਜੀ।
ਇੱਥੇ ਖਤਮ ਹੁੰਦਾ ਨਾ। ਅਤੇ ਇਹਦਾ ਨਾਂ ਹੈ, ਨਹੀਂ, ਉਹ ਕਹਿੰਦੀ ਹੈ ਮਲਕਾ ਵੀ ਮਰ ਗਈ ਹੈ, ਇਹੀ ਸੱਚ ਹੈ।
ਇਹੀ ਸੱਚ ਹੈ। ਜੀ।
ਨਾਵਲ ਦਾ ਨਾਂ ਹੈ ਇਹੀ ਸੱਚ ਹੈ।
ਹੂੰ ਹੂੰ।
ਵੀ ਅਸੀਂ ਟਾਈਟਲ ਦੇ ਦੇ ਕੇ ਉਹ ਚੀਜ਼ਾਂ ਨੂੰ ਹੋਰ ਦਾ ਹੋਰ ਬਣਾ ਕੇ ਐਕਸਪਲੋਇਟ ਕਰਦੇ ਹਾਂ ਲੋਕਾਂ ਨੂੰ।
ਹੂੰ ਹੂੰ। ਜੀ, ਬਿਲਕੁਲ। ਮੈਡਮ, ਤੁਸੀਂ ਇੰਨੀਆਂ ਕੰਟੈਂਪਰੇਰੀ ਚੀਜ਼ਾਂ ਬਾਰੇ ਲਿਖਦੇ ਹੋ, ਜਿਵੇਂ ਤੁਹਾਡਾ ਹੁਣ ਇਹ ਨਾਵਲ ਜੋ ਅੱਜ ਲਿਖਿਆ ਜਾਊਗਾ, ਇਹ ਅੱਜ ਤੋਂ 20 ਸਾਲ ਬਾਅਦ ਵੀ ਜਿਹੜੇ ਲੋਕ ਸਮਝਣ ਪੜ੍ਹਨਗੇ, ਉਹਨਾਂ ਨੂੰ ਇਹ ਅੱਜ ਦੀ ਸਥਿਤੀ ਬਿਲਕੁਲ ਉਵੇਂ ਸਮਝ ਆਊਗੀ। ਪਰ ਤੁਹਾਡੇ ਕਈ ਨਾਵਲ ਐਸੇ ਨੇ ਜੋ ਇੰਨੇ ਸਾਲਾਂ ਬਾਅਦ ਪੜ੍ਹੋ ਤਾਂ ਵੀ ਅੱਜ ਦੀ ਲਿਖਦੀ। ਜਦ ਮੈਂ ਹਸਤਾਖਰ ਤੇ ਪੈੜ ਚਾਲ ਪੜ੍ਹੇ ਸੀ, ਮੈਨੂੰ ਲੱਗਦਾ ਸੀਗਾ ਕਿ ਅੱਜ ਦੀ ਯੂਨੀਵਰਸਿਟੀ ਦੀ ਹੀ ਸੇਮ ਕਹਾਣੀ ਹੈ। ਤੁਸੀਂ ਉਹਨਾਂ ਲੇਖਕਾਂ ਵਾਂਗੂ ਲਿਖ ਲੈਂਦੇ ਹੋ ਜਿਹੜੇ ਕਹਿੰਦੇ ਆ ਕਿ ਉਹ ਚੀਜ਼ ਨਹੀਂ ਬਦਲਦੀ, ਸਮਾਂ ਬਦਲ ਜਾਂਦਾ, ਤਾਂ ਉਹ ਤੁਸੀਂ ਕਿਸੇ ਉਹ ਤੁਹਾਡੇ ਅੰਦਰ ਲਿਖਣ ਦਾ ਕਿਵੇਂ ਆਇਆ? ਤੁਸੀਂ ਹਰੇਕ ਪੀੜ੍ਹੀ ਦੀ ਉਸ ਫੀਲਿੰਗ ਨੂੰ ਕਿਵੇਂ ਪੜ੍ਹ ਲੈਂਦੇ ਹੋ?
ਇਹ ਤੂੰ ਔਖਾ ਸਵਾਲ ਪੁੱਛਿਆ, ਇਹ ਕਿਵੇਂ ਪੜ੍ਹ ਲੈਂਦੇ ਹੋ?
ਕਿਵੇਂ ਫੜ ਲੈਂਦੇ ਹੋ? ਕਿਉਂਕਿ ਮੈਨੂੰ ਇਹ ਲੱਗਦਾ ਕਿ ਅੱਜ ਤੋਂ 20 ਸਾਲ ਪਹਿਲਾਂ ਵੀ ਜੋ ਬੰਦਾ ਉਹ ਨਾਵਲ ਪੜ੍ਹਦਾ, ਉਹਨੇ ਉਹੀ ਪੜ੍ਹਨਾ ਸੀ। ਉਸ ਤੋਂ 20 ਸਾਲ ਪਹਿਲਾਂ ਵੀ ਜੇ ਕੋਈ ਉਹ ਨਾਵਲ ਪੜ੍ਹ ਲੈਂਦਾ ਤਾਂ ਉਹਨੂੰ ਵੀ ਇਹੀ ਲੱਗਣਾ ਸੀ, ਤੇ ਆਉਣ ਵਾਲੇ 20 ਸਾਲਾਂ ਬਾਅਦ ਵੀ ਉਹਨੂੰ ਉਹੀ ਫੀਲਿੰਗ ਹੋਣੀ ਸੀਗੀ। ਇਹ ਹਿਊਮਨ ਰਿਲੇਸ਼ਨਸ ਦੀ ਗੱਲ ਹੈ, ਉਸ ਜਗ੍ਹਾ ਦੀ ਗੱਲ ਹੈ, ਇਹ ਕਿਸ ਚੀਜ਼ ਦੀ ਗੱਲ ਹੈ ਵੀ ਤੁਸੀਂ ਉਹਨਾਂ ਨੂੰ ਫੜ ਲੈਂਦੇ?
ਨਹੀਂ, ਅਸਲ ਵਿੱਚ ਜਿਹੜਾ ਸੱਚ ਹੁੰਦਾ ਨਾ, ਉਹ ਟਾਈਮ ਨਾਲ ਜਾਂ ਸਥਾਨ ਨਾਲ ਬਦਲਦਾ ਨਹੀਂ।
ਜੀ। ਜੀ।
ਜਿਸ ਤਰ੍ਹਾਂ ਡੈਥ ਹੈ, ਉਹ ਹਰ ਥਾਂ ਉਹੋ ਜਿਹੀ ਹੋਈ ਹੈ।
ਜੀ। ਹੂੰ।
ਮਮਤਾ ਹੈ, ਹਰ ਥਾਂ ਉਹੋ ਜਿਹੀ ਹੈ।
ਜੀ। ਜੀ।
ਅਸੀਂ ਉਹ ਦੇਖਣ ਵਾਲੇ ਹੋਰ ਰੂਪ 'ਚ ਦੇਖਣਾ ਸ਼ੁਰੂ ਕਰ ਦਿੰਦੇ ਨੇ, ਪਰ ਬੇਸਿਕ ਉਹਦਾ ਟਰੂਥ ਜਿਹੜਾ ਨਾ, ਉਹੀ ਹੁੰਦਾ।
ਹੂੰ।
ਸੋ ਜਦੋਂ ਮੈਂ ਕੋਈ ਬੇਸਿਕ ਟਰੂਥ ਨੂੰ ਫੜ ਲੈਂਦੀ ਹਾਂ, ਉਹ ਫਿਰ ਹਮੇਸ਼ਾ ਜਿਉਣ ਜੋਗਾ ਰਹਿ ਜਾਂਦਾ।
ਹੂੰ। ਤੇ ਮੈਡਮ, ਤੁਸੀਂ ਪੰਜਾਬੀ ਯੂਨੀਵਰਸਿਟੀ ਵਿੱਚ ਇੰਨੀ ਦੇਰ ਰਹੇ ਹੋ, ਤੇ ਹੁਣ ਪਿੱਛੇ ਜੇ ਆਪਣੀ ਯੂਨੀਵਰਸਿਟੀ ਦੀ ਕਾਫੀ ਮਾਲੀ ਹਾਲਤ, ਵਿੱਤੀ ਹਾਲਤ ਖਰਾਬ ਚੱਲ ਰਹੀ ਹੈ, ਤੇ ਇਸੇ ਦੇਸ਼ ਦੇ ਪ੍ਰਧਾਨ ਮੰਤਰੀ ਜਾ ਕੇ ਰਿਲਾਇੰਸ ਦੀ ਜੀਓ ਇੰਸਟੀਟਿਊਟ ਨੂੰ, ਜੋ ਕਿ ਹਲੇ ਖੁੱਲ੍ਹੀ ਵੀ ਨਹੀਂ, ਨਾ ਉੱਥੇ ਕੋਈ ਅਧਿਆਪਕ ਨੇ, ਨਾ ਉੱਥੇ ਕੋਈ ਬੱਚੇ ਨੇ, ਉਹਨਾਂ ਨੂੰ ਜਾ ਕੇ 100 ਕਰੋੜ ਦੀ ਗ੍ਰਾਂਟ ਦੇ ਕੇ ਆਉਂਦੇ ਪ੍ਰਾਈਵੇਟ ਯੂਨੀਵਰਸਿਟੀ ਨੂੰ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਇਹ ਹੈ ਕਿ ਇੱਥੇ ਵੱਡਿਆਂ ਅਹੁਦਿਆਂ 'ਤੇ ਲੋਕੀ ਚਲੇ ਜਾਂਦੇ ਨੇ,
ਜੀ। ਜੀ।
ਵੱਡੀਆਂ ਕਮਾਈਆਂ ਵਾਲੇ ਬਣ ਜਾਂਦੇ ਨੇ, ਪਰ ਉਹ ਵੱਡੇ ਬੰਦੇ ਨਹੀਂ ਬਣਦੇ।
ਜੀ। ਹੂੰ ਹੂੰ।
ਇੱਕ ਵੱਡਾ ਬੰਦਾ ਜਿਹੜਾ, ਉਹ ਮੇਰ ਤੇਰ ਆਹ ਮੇਰਾ ਸੂਬਾ, ਉਹ ਤੇਰਾ ਸੂਬਾ, ਤੇਰੀ ਜਾਤ ਆ, ਮੇਰੀ ਜਾਤ ਹੈ, ਇਹਨਾਂ ਤੋਂ ਤਾਂ ਉੱਠ ਕੇ ਹਿਊਮਨ ਹੋ ਕੇ ਕੋਈ ਫੈਸਲੇ ਕਰਨ ਦੀ ਥਾਂ ਉਹ ਆਪਣੇ ਵੋਟ ਬੈਂਕ ਨੂੰ ਤਕੜਾ ਕਰਨ ਦੇ ਫੈਸਲੇ ਕਰਦੇ ਨੇ।
ਹੂੰ। ਹੂੰ। ਤੇ ਮੈਡਮ, ਇਸ 'ਤੇ ਕਿਸੇ ਵੀ ਬੁੱਧੀਜੀਵੀ ਦਾ ਵੀ ਕੋਈ ਰਿਐਕਸ਼ਨ ਨਹੀਂ ਆਇਆ ਹਲੇ ਤੱਕ, ਕਿਸੇ ਵੀ ਅਹੁਦਿਆਂ ਵਾਲੇ ਬੰਦੇ ਇਸ 'ਤੇ ਚੁੱਪ ਨੇ, ਉਹਨਾਂ ਦੀ ਚੁੱਪ ਦੇ ਕੀ ਕਾਰਨ ਹੋ ਸਕਦੇ?
ਚੁੱਪ ਦੇ ਕਾਰਨ ਨੇ ਕਿ ਇੰਨੇ ਹੈਲਪਲੈਸ ਹੋ ਗਏ ਨੇ ਉਹ, ਭੀੜ ਵਿੱਚ ਇੰਨੇ ਹੈਲਪਲੈਸ ਹੋ ਗਏ ਕਿ ਉਹਨਾਂ ਨੂੰ ਲੱਗਦਾ ਵੀ ਕਰੀਏ ਕੀ, ਕੁਛ ਸਾਡੇ ਵੱਸ ਵਿੱਚ ਨਹੀਂ।
ਹੂੰ ਹੂੰ। ਜੀ। ਹੂੰ ਹੂੰ।
ਫਿਰ ਭੀੜ ਨੇ ਡਿਸਾਈਡ ਕਰਨਾ ਜੋ ਕਰਨਾ, ਅਤੇ ਉਹ ਅੰਦਰੋਂ ਅੰਦਰ ਦੁਖੀ ਤਾਂ ਹੋ ਹੀ ਜਾਂਦੇ ਨੇ।
ਜੀ। ਹੂੰ ਹੂੰ।
ਉਹ ਲਿਖ ਲੈਣਗੇ, ਪਰ ਉਹ ਲੱਗਦਾ ਕਿ ਪ੍ਰਧਾਨ ਮੰਤਰੀ ਨੂੰ ਤੁਸੀਂ ਜਾ ਕੇ ਕੋਈ ਕਵੇ ਤਾਂ ਉਹ ਜੇਲ੍ਹ 'ਚ ਸੁਟਾ ਦੂਗਾ।
ਜੀ। ਜੀ।
ਹਰ ਬੰਦੇ ਨੂੰ ਥੋੜ੍ਹੀ ਜਿਹੀ ਆਪਣੀ ਵੀ ਆਪਣੇ ਆਪ ਨੂੰ ਬਚਾ ਕੇ ਤੁਰਨ ਦੀ ਲੋੜ, ਕਿਉਂਕਿ ਉਹ ਬੰਦਾ ਜਿਹੜਾ ਸਿਰਫ ਆਪਣੇ ਆਪ ਲਈ ਨਹੀਂ ਜਿਉਂਦਾ, ਉਹ ਘਰ ਪਰਿਵਾਰ ਲਈ ਜਿਉਂਦਾ।
ਆਪਣੇ ਆਪ ਨੂੰ ਬਚਾ ਕੇ ਚੱਲਦਾ ਹਰ ਕੋਈ। ਹੂੰ ਹੂੰ। ਜੀ।
ਅਤੇ ਪੰਜਾਬੀ ਦੇਖੋ ਹਮੇਸ਼ਾ ਤੋਂ ਹੀ, ਹੁਣ ਪਾਕਿਸਤਾਨ ਵਾਲੇ ਇਹ ਕਹਿੰਦੇ ਨੇ ਕਿ ਜੇ ਰਾਜ ਪੰਜਾਬ ਨਾ ਹੋਵੇ, ਅਸੀਂ ਆਥਣ ਨੂੰ ਦਿੱਲੀ ਫਤਿਹ ਕਰ ਲਈਏ।
ਹੂੰ ਹੂੰ। ਹੂੰ। ਹੂੰ ਹੂੰ।
ਇਹ ਹਮੇਸ਼ਾ ਹੀ ਮਾਰਾਂ ਝੱਲਦਾ ਰਿਹਾ ਪੰਜਾਬ, ਪਰ ਇੱਕ ਕਮਾਊ ਪੁੱਤ ਵਾਂਗ ਜਾਂ ਸੱਜੀ ਬਾਂਹ ਵਾਂਗ ਇਹਨੂੰ ਸਪੈਸ਼ਲ ਰਿਆਇਤਾਂ ਮਿਲਣੀਆਂ ਚਾਹੀਦੀਆਂ।
ਜੀ। ਹੂੰ ਹੂੰ। ਹੂੰ ਹੂੰ। ਜੀ।
ਇਹ ਇੱਥੇ ਉਜਾੜਾ ਸ਼ੁਰੂ ਹੋਇਆ ਵੇ ਸਗੋਂ।
ਹੂੰ ਹੂੰ।
ਤੇ ਮੈਡਮ, ਉਸੇ ਕਰਕੇ ਆਪਣੇ ਮੈਕਸੀਮਮ ਜਿਹੜਾ ਯੂਥ ਹੈ ਉਹ ਪੰਜਾਬ 'ਚ ਰਹਿਣਾ ਪਸੰਦ ਨਹੀਂ ਕਰ ਰਿਹਾ, ਇਹਨਾਂ ਹੀ ਰੀਜ਼ਨਾਂ ਕਰਕੇ ਤੇ।
ਨਹੀਂ, ਇਹ ਨਹੀਂ ਕਿ ਰਹਿਣਾ ਪਸੰਦ ਨਹੀਂ ਕਰ ਰਿਹਾ, ਉਹਨਾਂ ਦਾ ਰਹਿਣਾ ਮੁਸ਼ਕਲ ਹੁੰਦਾ ਜਾ ਰਿਹਾ।
ਹਾਂਜੀ। ਜੀ ਬਿਲਕੁਲ।
ਨੌਕਰੀ ਕੋਈ ਮਿਲਦੀ ਨਹੀਂ, ਫੈਕਟਰੀ ਜਾਂ ਵੱਡਾ ਕੰਮ ਕੋਈ ਇੱਥੇ ਕਾਰੋਬਾਰ ਹੈ ਨਹੀਂ, ਤੇ ਜਿਉਣ ਕਾਹਦੇ ਸਹਾਰੇ?
ਹਾਂਜੀ। ਤੇ ਮੈਡਮ, ਹੁਣੇ ਪਿੱਛੇ ਜੇ ਤੁਹਾਡੀ ਪੀੜ੍ਹੀ 'ਚ ਵੀ ਵਾਧਾ ਹੋਇਆ, ਤੁਹਾਡੇ ਪੋਤਾ ਹੋਇਆ, ਉਹਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇਸ ਕਰਕੇ ਬੰਦਾ ਅਗਲੀ ਪੀੜ੍ਹੀ ਬਾਰੇ ਜ਼ਿਆਦਾ ਸੋਚਣ ਲੱਗ ਪੈਂਦਾ। ਤਾਂ ਤੁਸੀਂ ਇਸ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਆਉਣ ਵਾਲੀ ਪੀੜ੍ਹੀ ਨੂੰ?
ਦੋ ਬੇਸਿਕ ਧੁਰੇ ਹੁੰਦੇ ਨੇ ਬੰਦੇ ਦੇ ਜਿਉਣ ਦੇ, ਇੱਕ ਹੁੰਦਾ ਕੰਟੈਂਪਲੇਸ਼ਨ, ਇੱਕ ਹੁੰਦਾ ਐਕਸ਼ਨ।
ਜੀ। ਜੀ। ਜੀ।
ਹੁਣ ਸਾਡੀ ਇਹ ਜਿਹੜੀ ਪੀੜ੍ਹੀ ਹੈ, ਪਹਿਲਾਂ ਤਾਂ ਇਹ ਹਾਲਾਤ ਦੀ ਧੱਕੀ ਧਕਾਈ ਐਕਸ਼ਨ ਵੱਲ ਚਲੀ ਗਈ, ਭੱਜ ਦੌੜ, ਆਹ ਖਰੀਦ ਲਓ, ਆਹ ਪਾ ਲਓ, ਆਹ ਕਰ ਲਓ, ਆਹ ਕਰ ਲਓ, ਤਾਂ ਉਹਦੇ ਕੰਟੈਂਪਲੇਸ਼ਨ ਮਾਈਨਸ ਹੋ ਗਈ।
ਜੀ। ਜੀ। ਹੂੰ ਹੂੰ।
ਉਹਦੇ ਨਾਲ ਇਹ ਹੋਇਆ ਕਿ ਮੈਂਟਲੀ ਬੈਂਕਰਪਟ ਹੋ ਗਏ ਅਤੇ ਫਿਜ਼ੀਕਲੀ ਇਹ ਹਾਲਾਤ ਨੇ ਮੈਂ ਇੰਨੀ ਦਸ਼ਾ ਹੋ ਗਈ।
ਹੂੰ। ਹੂੰ ਹੂੰ। ਹੂੰ।
ਇਹਨਾਂ ਨੂੰ ਬੈਠ ਕੇ ਧੀਰਜ ਨਾਲ ਸੋਚਣ ਦੀ ਲੋੜ ਹੈ ਕਿ ਪੰਜਾਬ ਜਦੋਂ ਨਹੀਂ ਚੌਲ ਐਕਸਪੋਰਟ ਕਰਦਾ ਸੀ, ਨਹੀਂ ਕਣਕ ਸਾਰੇ ਮੁਲਕ ਨੂੰ ਖਿਲਾਉਂਦਾ ਸੀ, ਉਦੋਂ ਵੀ ਤਾਂ ਜਿਉਂਦਾ ਸੀ।
ਹੂੰ। ਜੀ। ਜੀ ਬਿਲਕੁਲ।
ਹੁਣ ਆਪਣੀਆਂ ਜ਼ਮੀਨਾਂ ਖਰਾਬ ਕਰ ਕਰਕੇ, ਆਪਣੇ ਲੋਕਾਂ ਦੀਆਂ ਸਿਹਤਾਂ ਦੀ ਕੋਸਟ 'ਤੇ, ਹੁਣ ਇਹਨਾਂ ਨੂੰ ਇਹ ਲਾਲਚ ਕਿਉਂ ਨਹੀਂ?
ਹੂੰ ਹੂੰ। ਹੂੰ। ਹੂੰ ਹੂੰ।
ਹੁਣ ਕਰਜ਼ਾ ਇੰਨਾ ਚੜ੍ਹ ਗਿਆ ਕਿ ਇੱਕ ਫਸਲ ਨਾਲ ਲਾਉਂਦੇ ਨੇ, ਉਹਦੀ ਤੱਕ ਫੇਰ ਚੜ੍ਹ ਜਾਂਦਾ।
ਜੀ। ਹੂੰ ਹੂੰ।
ਇਹ ਜੇ ਇੱਕ ਵਾਰੀ ਚਾਹੀਦਾ ਹੈਗਾ ਦੇਸ਼ ਨੂੰ ਕਿ ਇਹਨਾਂ ਨੂੰ ਕਰਜ਼ਾ ਮੁਕਤ ਕਰ ਦੇਣ ਕਿਸੇ ਨਾ ਕਿਸੇ ਤਰ੍ਹਾਂ ਨਾਲ, ਅਤੇ ਮੁੜ ਕੇ ਕਰਜ਼ੇ ਮਨ੍ਹਾ ਕਰ ਦੇਣ ਵੀ ਕਰਜ਼ਾ ਕਿਸੇ ਨੂੰ ਦੇਣਾ ਨਹੀਂ, ਲੈਣਾ ਨਹੀਂ, ਆਪਣਾ ਜਿੰਨੀ ਕੁ ਹੁੰਦੀ ਉਨੀ ਕਮਾਈ ਕਰੋ ਅਤੇ ਰੋਟੀ ਖਾਓ।
ਜੀ। ਹੂੰ ਹੂੰ। ਜੀ। ਠੀਕ ਹੈ। ਤੇ ਤੁਸੀਂ ਸਾਡੇ ਨਾਲ ਅੱਜ ਗੱਲਬਾਤ ਕੀਤੀ, ਮੈਨੂੰ ਲੱਗਦਾ ਬਹੁਤ ਸਾਰੇ ਪਹਿਲੂ ਤੁਹਾਡੇ ਐਸੇ ਹੋਣਗੇ ਜੋ ਲੋਕਾਂ ਨੇ ਪਹਿਲੀ ਵਾਰ ਦੇਖੇ ਹੋਣਗੇ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਵੀ ਤੇਰੀ ਧੰਨਵਾਦੀ ਹਾਂ ਕਿ ਤੂੰ ਇੰਟੈਲੀਜੈਂਟ ਸਵਾਲ ਪੁੱਛੇ ਨੇ, ਔਰ ਉਹ ਪੁੱਛੇ ਨੇ ਜਿਹੜੇ ਲੋਕੀ ਛੱਡ ਜਾਂਦੇ ਨੇ, ਇਹੀ ਪੁੱਛਦੇ ਰਹਿੰਦੇ ਕਿੱਥੇ ਜੰਮੇ ਸੀ, ਕੀ ਖਾਂਦੇ ਹੋ, ਕਿਵੇਂ।
ਹਾਂਜੀ। ਹਾਂਜੀ। ਜੀ।
ਤੇਰਾ ਧੰਨਵਾਦ ਬਹੁਤ ਬਹੁਤ।
ਧੰਨਵਾਦ।